ਪਾਤੜਾਂ ਦੇ ਨਜ਼ਦੀਕ ਪਿੰਡ ਨਿਹਾਲ ਵਿਖੇ ਅ, ਦੋ ਵਿਅਕਤੀਆਂ ਵੱਲੋਂ ਕੀਤੀ ਖੁਦਕੁਸ਼ੀ ਦਾ ਮਾਮਲਾ ਕਾਫੀ ਭਖਦਾ ਨਜ਼ਰ ਆ ਰਿਹਾ ਹੈ, ਜਿੱਥੇ ਕਈ ਦਿਨਾਂ ਤੋਂ ਉਹਨਾਂ ਵੱਲੋਂ ਰੋਡ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪ੍ਰਸ਼ਾਸਨ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਉੱਥੇ ਹੀ ਹੁਣ ਦੂਜੇ ਪਾਸੇ ਉਹਨਾਂ ਵੱਲੋਂ ਲਾਸ਼ ਲੈ ਕੇ ਜਿਹੜਾ ਕਿ ਪਾਤੜਾਂ ਸ਼ਹਿਰ ਅੰਦਰ ਅ, ਰੋਸ ਵਿਖਾਵਾ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਚੌਕਸ ਨਿਗਾਹ ਰੱਖੀ ਜਾ ਰਹੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਹੋਣ ਤੋਂ ਰੋਕਣ ਲਈ ਪੂਰੀ ਤਰ੍ਹਾਂ ਮੁਸਤੈਦ ਨੇ। ਇਸ ਵਕਤ ਅ, ਜਿਹੜੇ ਕਿ ਪਾਤੜਾਂ ਉਪ ਅ, ਪੁਲਿਸ ਕਪਤਾਨ ਜਿਹੜੇ ਇੰਦਰਪਾਲ ਸਿੰਘ ਚੌਹਾਨ ਹੈ, ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਸ ਤਰ੍ਹਾਂ ਦਾ ਜਿਹੜਾ ਕਿ ਇਹਨਾਂ ਵੱਲੋਂ ਅ, ਦੋਸ਼ੀਆਂ ਨੂੰ ਕਾਬੂ ਕਰਨ ਵਾਸਤੇ।
ਕੋਈ ਪ੍ਰੋਬਲਮ ਨਾ ਆਏ, ਇਸ ਕਰਕੇ ਫੋਰਸ ਲਾਈ ਹੋਈ ਹੈ।
ਉਹਨਾਂ ਦਾ ਕਹਿਣਾ ਵੀ ਰਸਤੇ ਰੋਕੇ ਗਏ ਨੇ ਸਾਡੇ, ਟਰਾਲੇ ਵਗੈਰਾ ਲਾਏ ਗਏ
ਨਹੀਂ, ਉਹ ਸੀਨੀਅਰ ਅਫਸਰਾਂ ਨਾਲ ਗੱਲ ਹੋ ਗਈ ਉਹਨਾਂ ਦੀ ਅਤੇ ਕੋਈ ਰਸਤਾ ਨਹੀਂ ਰੋਕਿਆ ਜਾਊਗਾ।
ਜੀ। ਇਹ ਤੇ ਪ੍ਰਦਰਸ਼ਨ ਕਰ ਸਕਦੇ ਨੇ ਜਿਵੇਂ ਤੁਸੀਂ ਅਹ ਪੁਲਿਸ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਨੇ ਕਿਸ ਵਾਸਤੇ?
ਹਾਂਜੀ, ਪ੍ਰਦਰਸ਼ਨ ਕਰ ਸਕਦੇ ਨੇ। ਇਹ ਲਾਅ ਐਂਡ ਆਰਡਰ ਲਈ ਤਾਇਨਾਤ ਕੀਤੇ ਹੋਏ।
ਆਉਣ ਵਾਲੇ ਜਿਹੜੇ ਇਸ ਤਰ੍ਹਾਂ ਦੇ ਪ੍ਰਸ਼ਾਸਨ ਅਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਵਿਸ਼ਵਾਸ ਦਵਾਇਆ ਜਾ ਰਿਹਾ ਇਹਨਾਂ ਧਰਨਾ ਕਾਰੀਆਂ ਨੂੰ?
ਧਰਨਾਕਾਰੀਆਂ ਨੂੰ ਇਹੀ ਵਿਸ਼ਵਾਸ ਆ ਰਿਹਾ ਵੀ ਦੋਸ਼ੀ ਦੀ ਗ੍ਰਿਫਤਾਰੀ ਹੈ ਜਿਹੜੀ ਜਲਦੀ ਕੀਤੀ ਜਾਊ।
ਕਿੰਨੇ ਹੋ ਗਏ ਗ੍ਰਿਫਤਾਰੀ ਹੁਣ?
ਦੋ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ।
ਬਾਕੀਆਂ ਦਾ ਕੀ ਪ੍ਰੋਸੈਸ ਹੈ, ਕਿਵੇਂ ਚੱਲ, ਕੀ ਟੀਮਾਂ ਬਣਾਈਆਂ ਗਈਆਂ ਨੇ ਉਹਨਾਂ ਨੂੰ ਅਰੈਸਟ ਕਰ?
ਅੱਡ ਅੱਡ ਟੀਮਾਂ ਬਣਾ ਕੇ ਭੇਜੀਆਂ ਹੋਈਆਂ ਨੇ ਜੀ, ਅਸੀਂ ਦੋਸ਼ੀਆਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਕਿਹੜੀ ਕਿਹੜੀ ਟੀਮ ਹੈ, ਸੀ ਆਈ ਏ ਹੈ ਜਾਂ ਕੋਈ ਹੋਰ ਹੈ, ਕਿਹੜੀ?
ਸੀ ਆਈ ਏ ਸਮਾਣਾ ਜੀ ਅਤੇ ਥਾਣੇ ਦੀਆਂ ਟੀਮਾਂ ਨੇ, ਤਿੰਨੇ ਥਾਣੇ ਦੀਆਂ ਟੀਮਾਂ ਨੇ, ਸ਼ੁਤਰਾਣਾ, ਘੱਗਾ, ਪਾਤੜਾਂ।
ਜੀ।
ਅਤੇ ਹਾਂਜੀ, ਮੇਰੀਆਂ ਤਿੰਨਾਂ ਚਾਰਾਂ ਨਾਲ ਮੀਟਿੰਗਾਂ ਹੋ ਗਈਆਂ ਜੀ।
ਤੁਹਾਡੀ ਮੀਟਿੰਗਾਂ ਹੋਈਆਂ ਨੇ ਇਹਨਾਂ ਨਾਲ ਕੋਈ? ਕੀ ਡਿਮਾਂਡ ਰੱਖੀ ਜ਼ਿਆਦਾ ਇਹਨਾਂ ਨੇ ਜੀ?
ਪਰ ਇਹਨਾਂ ਨੇ ਧਰਨਾਕਾਰੀਆਂ ਨੇ, ਇਹਨਾਂ ਨੇ ਇੱਕ ਦੋਸ਼ੀ ਆ ਜਿਹੜਾ ਮੇਨ, ਉਹਦੀ ਅਰੈਸਟ ਦੀ ਜਿਹੜੀ ਡਿਮਾਂਡ ਰੱਖੀ ਗਈ ਹੈ ਨਾਲ। ਹਾਂਜੀ,
ਟੋਟਲ ਦੋਸ਼ੀ ਇਹਦੇ 'ਚ ਕਿੰਨੇ ਸੀ?
ਟੋਟਲ ਬਾਈ ਨੇਮ ਤਿੰਨ ਦੋਸ਼ੀ ਸੀਗੇ, ਜਿਨ੍ਹਾਂ ਚੋਂ ਦੋ ਅਰੈਸਟ ਹੋ ਚੁੱਕੇ ਨੇ, ਦੋ ਇਹਨਾਂ ਨੇ ਅਨਨੋਨ ਲਿਖਾਏ ਹੋਏ ਸੀਗੇ, ਜਿਨ੍ਹਾਂ ਨੂੰ ਅਸੀਂ ਨਾਮਜ਼ਦ ਕਰ ਲਿਆ ਗਿਆ।
ਕਿਹੜੀਆਂ ਕਿਹੜੀਆਂ ਧਾਰਾਵਾਂ ਤਹਿਤ ਉਹਨਾਂ ਤੇ ਮੁਕੱਦਮਾ ਦਰਜ ਹੋਇਆ ਜਿਹੜੇ?
ਧਾਰਾਵਾਂ ਤਾਂ ਇਹਦੇ 'ਚ ਪਹਿਲਾਂ ਤਿੰਨ ਸੌ ਛੇ ਲੱਗੀ ਸੀਗੀ ਅਤੇ ਉਸ ਤੋਂ ਬਾਅਦ ਐਸ ਸੀ ਐਕਟ ਵੀ ਲੱਗ ਗਿਆ।
ਕਿੰਨੇ ਕੁ ਸਮੇਂ ਤੱਕ ਸਰ ਅਰੈਸਟ ਹੋ ਕਿੰਨੇ ਕੁ ਸਮੇਂ ਤੱਕ ਅਰੈਸਟ ਹੋ ਸਕਦੇ?
ਹਾਂਜੀ, ਜਲਦ ਜਲਦ ਹੀ ਗ੍ਰਿਫਤਾਰ ਕਰ ਲਾਂਗੇ ਅਸੀਂ।